Sarbjit sangrurvi ਦੀ ਰਚਨਾ। ਕਰ ਇਸ਼ਾਰੇ ਜਦੋਂ ਬੁਲਾਉਂਦੇ, ਕਰ ਇਸ਼ਾਰੇ ਜਦੋਂ ਬੁਲਾਉਂਦੇ, ਨਾ ਬੋਲਣ ਰੱਜ ਸਤਾਉਂਦੇ, ਨਾ ਬੋਲਣ ਰੱਜ ਸਤਾਉਂਦੇ। ਛੱਡ ਕੰਮ ਪਿੱਛੇ ਜਾਂਦੇ, ਛੱਡ ਕੰਮ ਪਿੱਛੇ ਜਾਂਦੇ, ਸਮਾਂ ਧਨ ਦੋਵੇਂ ਹੀ ਗਵਾਉਂਦੇ, ਸਮਾਂ ਧਨ ਦੋਵੇਂ ਹੀ ਗਵਾਉਂਦੇ। ਦਿਲ ਵਿੱਚ ਉਹ ਰਹੇ ਵਸਦੇ, ਦਿਲ ਵਿੱਚ ਉਹ ਰਹੇ ਵਸਦੇ, ਉਹ ਰਹੇ ਸੰਗਦੇ, ਨਾਲੇ ਅਸੀਂ ਵੀ ਰਹੇ ਸੰਗਦੇ, ਨਾਲੇ ਅਸੀਂ ਵੀ ਰਹੇ ਸੰਗਦੇ। ਮੰਗੀਏ ਖੈਰ ਹਰ ਵੇਲੇ ਹੀ ਉਸ ਦੀ, ਪਤਾ ਨਹੀਂ ਉਹ ਰਹਿਣ ਕਿਸ ਦੀ ਖੈਰ ਮੰਗਦੇ, ਰਹਿਣ ਖੈਰ ਮੰਗਦੇ, ਖੈਰ ਮੰਗਦੇ।